ਆਪਾਂ ਸਾਰੇ ਜਾਣਦੇ ਕਿ ਬਹੁਤ ਚੰਗੇ ਇਨਸਾਨ ਸੀਗੇ, ਲੋਕਾਂ ਦੇ ਵਿੱਚ ਵਿਚਰਦੇ ਸੀਗੇ, ਗਰਾਊਂਡ ਲੈਵਲ ਤੇ ਰਹਿੰਦੇ ਸੀਗੇ ਤੇ ਚੰਗੇ ਇਨਸਾਨ ਸੀ। ਸਭ ਤੋਂ ਵੱਡੀ ਗੱਲ ਆ, ਅੱਜ ਦੇ ਸਮੇਂ 'ਚ ਚੰਗਾ ਇਨਸਾਨ ਬਣਨਾ ਬਹੁਤ ਔਖੀ ਗੱਲ ਆ ਤੇ ਜਦੋਂ ਚੰਗਾ ਇਨਸਾਨ ਜਾਂਦਾ ਤਾਂ ਉਹਦਾ ਪਰਿਵਾਰ ਨੂੰ ਤਾਂ ਘਾਟਾ ਪੈਂਦਾ ਹੀ ਆ, ਲੋਕਾਂ ਨੂੰ ਵੀ ਬਹੁਤ ਵੱਡਾ ਘਾਟਾ ਪੈਂਦਾ। ਸੋ ਉਹਨਾਂ ਦੇ ਅਚਾਨਕ ਚਲੇ ਜਾਣ ਦੇ ਨਾਲ ਬਹੁਤ ਵੱਡਾ ਘਾਟਾ।
ਤੁਹਾਡੇ ਨਾਲ ਵੀ ਕਹਿੰਦੇ ਕਾਫੀ ਨੇੜਤਾ ਸੀ, ਕਿਹੋ ਜਿਹੇ?
ਸਾਡੀ ਤਾਂ ਹਰ ਨਾਲ ਨੇੜਤਾ, ਉਹਨਾਂ ਨਾਲ ਬਹੁਤ ਪਿਆਰ ਸੀ ਸਾਡਾ ਜੀ। ਹਾਂਜੀ, ਬਹੁਤ ਮੇਰੇ ਕੋਲ ਆਉਂਦੇ ਜਾਂਦੇ ਨਹੀਂ ਸੀ, ਮਿਲਦੇ ਰਹਿੰਦੇ ਸੀ। ਆਪਾਂ ਸਾਰੇ ਜਾਣਦੇ ਕਿ ਬਹੁਤ ਚੰਗੇ ਇਨਸਾਨ ਸੀਗੇ, ਲੋਕਾਂ ਦੇ ਵਿੱਚ ਵਿਚਰਦੇ ਸੀਗੇ, ਗਰਾਊਂਡ ਲੈਵਲ ਤੇ ਰਹਿੰਦੇ ਸੀਗੇ ਤੇ ਚੰਗੇ ਇਨਸਾਨ ਸੀ। ਸਭ ਤੋਂ ਵੱਡੀ ਗੱਲ ਆ, ਅੱਜ ਦੇ ਸਮੇਂ 'ਚ ਚੰਗਾ ਇਨਸਾਨ ਬਣਨਾ ਬਹੁਤ ਔਖੀ ਗੱਲ ਆ ਤੇ ਜਦੋਂ ਚੰਗਾ ਇਨਸਾਨ ਜਾਂਦਾ ਤਾਂ ਉਹਦਾ ਪਰਿਵਾਰ ਨੂੰ ਤਾਂ ਘਾਟਾ ਪੈਂਦਾ ਹੀ ਆ, ਲੋਕਾਂ ਨੂੰ ਵੀ ਬਹੁਤ ਵੱਡਾ ਘਾਟਾ ਪੈਂਦਾ। ਸੋ ਉਹਨਾਂ ਦੇ ਅਚਾਨਕ ਚਲੇ ਜਾਣ ਦੇ ਨਾਲ ਬਹੁਤ ਵੱਡਾ ਘਾਟਾ।
ਤੁਹਾਡੇ ਨਾਲ ਵੀ ਕਹਿੰਦੇ ਕਾਫੀ ਨੇੜਤਾ ਸੀ, ਕਿਹੋ ਜਿਹੇ?
ਸਾਡੀ ਤਾਂ ਹਰ ਨਾਲ ਨੇੜਤਾ, ਉਹਨਾਂ ਨਾਲ ਬਹੁਤ ਪਿਆਰ ਸੀ ਸਾਡਾ ਜੀ। ਹਾਂਜੀ, ਬਹੁਤ ਮੇਰੇ ਕੋਲ ਆਉਂਦੇ ਜਾਂਦੇ ਨਹੀਂ ਸੀ, ਮਿਲਦੇ ਰਹਿੰਦੇ ਸੀ। ਆਪਾਂ ਸਾਰੇ ਜਾਣਦੇ ਕਿ ਬਹੁਤ ਚੰਗੇ ਇਨਸਾਨ ਸੀਗੇ, ਲੋਕਾਂ ਦੇ ਵਿੱਚ ਵਿਚਰਦੇ ਸੀਗੇ, ਗਰਾਊਂਡ ਲੈਵਲ ਤੇ ਰਹਿੰਦੇ ਸੀਗੇ ਤੇ ਚੰਗੇ ਇਨਸਾਨ ਸੀ। ਸਭ ਤੋਂ ਵੱਡੀ ਗੱਲ ਆ, ਅੱਜ ਦੇ ਸਮੇਂ 'ਚ ਚੰਗਾ ਇਨਸਾਨ ਬਣਨਾ ਬਹੁਤ ਔਖੀ ਗੱਲ ਆ ਤੇ ਜਦੋਂ ਚੰਗਾ ਇਨਸਾਨ ਜਾਂਦਾ ਤਾਂ ਉਹਦਾ ਪਰਿਵਾਰ ਨੂੰ ਤਾਂ ਘਾਟਾ ਪੈਂਦਾ ਹੀ ਆ, ਲੋਕਾਂ ਨੂੰ ਵੀ ਬਹੁਤ ਵੱਡਾ ਘਾਟਾ ਪੈਂਦਾ। ਸੋ ਉਹਨਾਂ ਦੇ ਅਚਾਨਕ ਚਲੇ ਜਾਣ ਦੇ ਨਾਲ ਬਹੁਤ ਵੱਡਾ ਘਾਟਾ।
ਤੁਹਾਡੇ ਨਾਲ ਵੀ ਕਹਿੰਦੇ ਕਾਫੀ ਨੇੜਤਾ ਸੀ, ਕਿਹੋ ਜਿਹੇ?
ਸਾਡੀ ਤਾਂ ਹਰ ਨਾਲ ਨੇੜਤਾ, ਉਹਨਾਂ ਨਾਲ ਬਹੁਤ ਪਿਆਰ ਸੀ ਸਾਡਾ ਜੀ। ਹਾਂਜੀ, ਬਹੁਤ ਮੇਰੇ ਕੋਲ ਆਉਂਦੇ ਜਾਂਦੇ ਨਹੀਂ ਸੀ, ਮਿਲਦੇ ਰਹਿੰਦੇ ਸੀ। ਆਪਾਂ ਸਾਰੇ ਜਾਣਦੇ ਕਿ ਬਹੁਤ ਚੰਗੇ ਇਨਸਾਨ ਸੀਗੇ, ਲੋਕਾਂ ਦੇ ਵਿੱਚ ਵਿਚਰਦੇ ਸੀਗੇ, ਗਰਾਊਂਡ ਲੈਵਲ ਤੇ ਰਹਿੰਦੇ ਸੀਗੇ ਤੇ ਚੰਗੇ ਇਨਸਾਨ ਸੀ। ਸਭ ਤੋਂ ਵੱਡੀ ਗੱਲ ਆ, ਅੱਜ ਦੇ ਸਮੇਂ 'ਚ ਚੰਗਾ ਇਨਸਾਨ ਬਣਨਾ ਬਹੁਤ ਔਖੀ ਗੱਲ ਆ ਤੇ ਜਦੋਂ ਚੰਗਾ ਇਨਸਾਨ ਜਾਂਦਾ ਤਾਂ ਉਹਦਾ ਪਰਿਵਾਰ ਨੂੰ ਤਾਂ ਘਾਟਾ ਪੈਂਦਾ ਹੀ ਆ, ਲੋਕਾਂ ਨੂੰ ਵੀ ਬਹੁਤ ਵੱਡਾ ਘਾਟਾ ਪੈਂਦਾ। ਸੋ ਉਹਨਾਂ ਦੇ ਅਚਾਨਕ ਚਲੇ ਜਾਣ ਦੇ ਨਾਲ ਬਹੁਤ ਵੱਡਾ ਘਾਟਾ।
ਤੁਹਾਡੇ ਨਾਲ ਵੀ ਕਹਿੰਦੇ ਕਾਫੀ ਨੇੜਤਾ ਸੀ, ਕਿਹੋ ਜਿਹੇ?
ਸਾਡੀ ਤਾਂ ਹਰ ਨਾਲ ਨੇੜਤਾ, ਉਹਨਾਂ ਨਾਲ ਬਹੁਤ ਪਿਆਰ ਸੀ ਸਾਡਾ ਜੀ। ਹਾਂਜੀ, ਬਹੁਤ ਮੇਰੇ ਕੋਲ ਆਉਂਦੇ ਜਾਂਦੇ ਨਹੀਂ ਸੀ, ਮਿਲਦੇ ਰਹਿੰਦੇ ਸੀ। ਆਪਾਂ ਸਾਰੇ ਜਾਣਦੇ ਕਿ ਬਹੁਤ ਚੰਗੇ ਇਨਸਾਨ ਸੀਗੇ, ਲੋਕਾਂ ਦੇ ਵਿੱਚ ਵਿਚਰਦੇ ਸੀਗੇ, ਗਰਾਊਂਡ ਲੈਵਲ ਤੇ ਰਹਿੰਦੇ ਸੀਗੇ ਤੇ ਚੰਗੇ ਇਨਸਾਨ ਸੀ। ਸਭ ਤੋਂ ਵੱਡੀ ਗੱਲ ਆ, ਅੱਜ ਦੇ ਸਮੇਂ 'ਚ ਚੰਗਾ ਇਨਸਾਨ ਬਣਨਾ ਬਹੁਤ ਔਖੀ ਗੱਲ ਆ ਤੇ ਜਦੋਂ ਚੰਗਾ ਇਨਸਾਨ ਜਾਂਦਾ ਤਾਂ ਉਹਦਾ ਪਰਿਵਾਰ ਨੂੰ ਤਾਂ ਘਾਟਾ ਪੈਂਦਾ ਹੀ ਆ, ਲੋਕਾਂ ਨੂੰ ਵੀ ਬਹੁਤ ਵੱਡਾ ਘਾਟਾ ਪੈਂਦਾ। ਸੋ ਉਹਨਾਂ ਦੇ ਅਚਾਨਕ ਚਲੇ ਜਾਣ ਦੇ ਨਾਲ ਬਹੁਤ ਵੱਡਾ ਘਾਟਾ।
ਤੁਹਾਡੇ ਨਾਲ ਵੀ ਕਹਿੰਦੇ ਕਾਫੀ ਨੇੜਤਾ ਸੀ, ਕਿਹੋ ਜਿਹੇ?
ਸਾਡੀ ਤਾਂ ਹਰ ਨਾਲ ਨੇੜਤਾ, ਉਹਨਾਂ ਨਾਲ ਬਹੁਤ ਪਿਆਰ ਸੀ ਸਾਡਾ ਜੀ। ਹਾਂਜੀ, ਬਹੁਤ ਮੇਰੇ ਕੋਲ ਆਉਂਦੇ ਜਾਂਦੇ ਨਹੀਂ ਸੀ, ਮਿਲਦੇ ਰਹਿੰਦੇ ਸੀ। ਆਪਾਂ ਸਾਰੇ ਜਾਣਦੇ ਕਿ ਬਹੁਤ ਚੰਗੇ ਇਨਸਾਨ ਸੀਗੇ, ਲੋਕਾਂ ਦੇ ਵਿੱਚ ਵਿਚਰਦੇ ਸੀਗੇ, ਗਰਾਊਂਡ ਲੈਵਲ ਤੇ ਰਹਿੰਦੇ ਸੀਗੇ ਤੇ।
ਚੰਗੇ ਇਨਸਾਨ ਸੀ, ਸਭ ਤੋਂ ਵੱਡੀ ਗੱਲ ਆ। ਅੱਜ ਦੇ ਸਮੇਂ 'ਚ ਚੰਗਾ ਇਨਸਾਨ ਬਣਨਾ ਬਹੁਤ ਔਖੀ ਗੱਲ ਆ ਤੇ ਜਦੋਂ ਚੰਗਾ ਇਨਸਾਨ ਜਾਂਦਾ ਤਾਂ ਉਹਦਾ ਪਰਿਵਾਰ ਨੂੰ ਤਾਂ ਘਾਟਾ ਪੈਂਦਾ ਹੀ ਆ, ਲੋਕਾਂ ਨੂੰ ਵੀ ਬਹੁਤ ਵੱਡਾ ਘਾਟਾ ਪੈਂਦਾ। ਸੋ ਉਹਨਾਂ ਦੇ ਅਚਾਨਕ ਚਲੇ ਜਾਣ ਦੇ ਨਾਲ ਬਹੁਤ ਵੱਡਾ ਘਾਟਾ।
ਤੁਹਾਡੇ ਨਾਲ ਵੀ ਕਹਿੰਦੇ ਕਾਫੀ ਨੇੜਤਾ ਸੀ, ਕਿਹੋ ਜਿਹੇ?
ਸਾਡੀ ਤਾਂ ਹਰ ਨਾਲ ਨੇੜਤਾ, ਉਹਨਾਂ ਨਾਲ ਬਹੁਤ ਪਿਆਰ ਸੀ ਸਾਡਾ ਜੀ। ਹਾਂਜੀ, ਬਹੁਤ ਮੇਰੇ ਕੋਲ ਆਉਂਦੇ ਜਾਂਦੇ ਨੇ ਸੀ, ਮਿਲਦੇ ਰਹਿੰਦੇ ਸੀ।